Sirsa ji, Sikh ਇਤਿਹਾਸ ਨੂੰ ਕਲੰਕਿਤ ਕਰਨ ਦੀ ਅਵੱਗਿਆ ਕਰਨ ਉਪਰੰਤ ਹੁਣ ਸਿੱਖ ਜਗਤ ਨੂੰ ਗੁੰਮਰਾਹ ਕਰਨ ਦੇ ਦੋਸ਼ੀ ਨਾ ਬਣੋ। ਇਹ ਅਲਫਾਜ਼ ਨੇ Giani Jachak ਜੀ ਦੇ। ਪਰ ਕਿਉਂ ਉਹਨਾਂ ਦੇ ਵੱਲੋਂ ਅਜਿਹੀ ਗੱਲ ਕਹੀ ਗਈ ਹੈ, ਆਓ ਤੁਹਾਨੂੰ ਦੱਸਦੇ ਹਾਂ। ਸਿਰਸਾ ਜੀ, ਸਿੱਖ ਜਗਤ ਦੇ ਬੁੱਧੀਜੀਵੀ ਵਰਗ ਵੱਲੋਂ ਗੁਰ ਇਤਿਹਾਸ ਅਤੇ ਸਿੱਖ ਇਤਿਹਾਸ ਦੇ ਉਹੀ ਪ੍ਰਸੰਗ ਸੱਚੇ ਮੰਨੇ ਜਾਂਦੇ ਨੇ ਜਿਹੜੇ ਮਾਨਵੀ ਸਦਭਾਵ ਦੇ ਸਹਿਹੋਂਦ ਦੇ ਸੋਮੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਧਾਂਤਕ ਕਸਵੱਟੀ ਤੇ ਖਰੇ ਸਿੱਧ ਹੋਣ। ਆਪ ਜੀ ਨੇ ਸੋਸ਼ਲ ਮੀਡੀਆ ਦੇ ਰਾਹੀਂ ਇੱਕ ਵੀਡੀਓ ਵਾਇਰਲ ਕਰਕੇ ਪਹਿਲਾਂ ਭਾਜਪਾ ਦੀ ਖੁਸ਼ਨੂਦੀ ਹਾਸਲ ਕਰਨ ਦੇ ਲਈ Gurudwara rakabganj sahib Delhi ਦੇ ਇਤਿਹਾਸ ਨੂੰ ਵਿਗਾੜਨ ਦੀ ਭੁੱਲ ਕੀਤੀ, ਜਿਸ ਰਾਹੀਂ ਤੁਸੀਂ ਖਾਲਸਾ ਪੰਥ ਦੇ ਮਹਾਨ ਜਰਨੈਲ ਜਥੇਦਾਰ baba baghel singh ji ਦੇ ਉੱਪਰ ਦੋਸ਼ ਲਗਾਇਆ ਕਿ ਉਹਨਾਂ ਨੇ ਮਸਜਿਦ ਢਾਹ ਕੇ Gurudwara rakabganj sahib ਉਸਾਰਿਆ। ਪਰ ਹੁਣ ਆਪਣੇ ਝੂਠ ਤੇ ਪਰਦਾ ਪਾਉਣ ਲਈ ਜੋ ਤੁਸਾਂ ਨਵੀਂ ਵੀਡੀਓ ਵਾਇਰਲ ਕੀਤੀ ਹੈ, ਉਸ ਮੁਤਾਬਿਕ ਆਪ ਸਿੱਖ ਇਤਿਹਾਸ ਨੂੰ ਕਲੰਕਿਤ ਕਰਨ ਦੀ ਅਵੱਗਿਆ ਕਰਨ ਉਪਰੰਤ ਸਿੱਖ ਜਗਤ ਨੂੰ ਗੁੰਮਰਾਹ ਕਰਨ ਦੇ ਦੋਸ਼ੀ ਬਣ ਰਹੇ ਹੋ।
ਮੈਂ ਫੇਰ ਕਹਿਦਾ, ਮੈਂ ਨਹੀਂ ਕਹਿ ਰਿਹਾ, ਇਹ ਇਤਿਹਾਸ ਦੱਸ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਤਾਬ ਦੱਸ ਰਹੀ ਹੈ ਔਰ ਸੂਰਜ ਗ੍ਰੰਥ ਦੇ ਅੰਦਰ 256 ਨੰਬਰ ਪੰਨੇ ਤੇ ਆ ਰਿਹਾ ਹੈ।
ਤੁਹਾਡੀ ਬਿਆਨਬਾਜ਼ੀ ਤੇ ਪੰਜਾਬੀ ਦਾ ਮੁਹਾਵਰਾ ਨਾਲੇ ਚੋਰ ਨਾਲੇ ਚਤੁਰ ਬਿਲਕੁਲ ਢੁਕਵਾਂ ਜਾਪਦਾ ਹੈ, ਕਿਉਂਕਿ ਜੋ ਪ੍ਰਮਾਣ ਦੇ ਕੇ ਆਪ ਸਿੱਖ ਸੰਗਤ ਦੇ ਸਾਹਮਣੇ ਸੱਚੇ ਹੋਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਮੁੱਢੋਂ ਹੀ ਆਧਾਰਹੀਣ ਹਨ। ਪਹਿਲੀ ਗੱਲ ਇਹ ਹੈ ਕਿ ਸੂਰਜ ਨਾਮ ਦਾ ਕੋਈ ਇਤਿਹਾਸਕ ਗ੍ਰੰਥ ਹੀ ਨਹੀਂ ਹੈ ਜਿਸ ਦੇ ਪੰਨਾ 256 ਦਾ ਤੁਸੀਂ ਹਵਾਲਾ ਦੇ ਰਹੇ ਹੋ। ਹਾਂ, ਭਾਈ ਸੰਤੋਖ ਸਿੰਘ ਦੀ ਰਚਨਾ ਸ੍ਰੀ ਗੁਰੂ ਪ੍ਰਤਾਪ ਸੂਰਿਆ ਗ੍ਰੰਥ ਹੈ, ਜਿਸ ਨੂੰ ਆਮ ਤੌਰ ਤੇ ਸੂਰਜ ਪ੍ਰਕਾਸ਼ ਹੀ ਬੋਲਿਆ ਜਾਂਦਾ ਹੈ। ਜੇ ਤੁਹਾਡੇ ਅਧੂਰੇ ਕਥਨ ਦਾ ਮਤਲਬ ਸੂਰਜ ਪ੍ਰਕਾਸ਼ ਗ੍ਰੰਥ ਹੈ ਤਾਂ ਉਸ ਦੇ ਪੰਨਾ 256 ਦੀ ਗੱਲ ਤਾਂ ਛੱਡੋ, ਕਿਸੇ ਵੀ ਪੰਨੇ ਤੇ baba baghel singh ji ਦੁਆਰਾ ਮਸਜਿਦ ਢਾਹ ਕੇ ਗੁਰਦੁਆਰਾ ਰਕਾਬਗੰਜ ਉਸਾਰਨ ਦਾ ਕੋਈ ਜ਼ਿਕਰ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੀ ਕਿਤਾਬ ਦਾ ਹਵਾਲਾ ਵੀ ਅਧੂਰਾ ਹੈ, ਕਿਉਂਕਿ ਉਸ ਕਿਤਾਬ ਦਾ ਆਪ ਕੋਈ ਨਾਮ ਨਹੀਂ ਦੱਸ ਰਹੇ। ਹਾਂ, ਹੋ ਸਕਦਾ ਹੈ ਤੁਸੀਂ ਸੰਨ 1999 ਨੂੰ ਹਿੰਦੀ ਦੇ ਵਿੱਚ ਛਾਪੀ ਸਿੱਖ ਇਤਿਹਾਸ ਨਾਮ ਦੀ ਉਸ ਪੁਸਤਕ ਦਾ ਹਵਾਲਾ ਦੇ ਰਹੇ ਹੋਵੋ, ਜਿਸ ਬਾਰੇ ਸੰਨ 2007 ਦੇ ਵਿੱਚ ਸਰਦਾਰ baldev singh sirsa ਨੇ ਮੁੱਦਾ ਚੁੱਕਿਆ ਕਿ ਉਹ ਗੁਰੂ ਇਤਿਹਾਸ ਨੂੰ ਗਲਤ ਰੂਪ ਵਿੱਚ ਪੇਸ਼ ਕਰਦੀ ਹੈ। ਉਹ ਕਹਿੰਦੀ ਹੈ ਕਿ ਨਾਨਕ ਕਾ ਗੁਰੂ ਏਕ ਮੁਸਲਮਾਨ ਥਾ, ਉਸਨੇ ਹਿੰਦੂ ਧਰਮ ਕੀ ਸਥਾਪਨਾ ਕੀ। ਕਿਸੇ ਵੀ ਗੁਰੂ ਪਾਤਸ਼ਾਹੀ ਪ੍ਰਤੀ ਉਸ ਵਿਖੇ ਅਦਬ ਵਜੋਂ ਗੁਰੂ ਪਦ ਦੀ ਵਰਤੋਂ ਨਹੀਂ ਕੀਤੀ। ਗੁਰੂ ਸਾਹਿਬਾਂ ਲਈ ਜੋਤੀ ਜੋਤ ਸਮਾਉਣ ਦੀ ਥਾਂ ਮਰ ਗਿਆ ਲਫ਼ਜ਼ ਦੀ ਵਰਤੋਂ ਆਮ ਹੈ। ਮਈ ਸੰਨ 2010 ਵਿੱਚ ਜਦੋਂ ਉਸ ਪੁਸਤਕ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵਫਦ ਨੇ ਸਰਦਾਰ ਪਰਮਜੀਤ ਸਿੰਘ ਸਰਨਾ ਦੀ ਅਗਵਾਈ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਸ਼ਿਕਾਇਤ ਕੀਤੀ ਤਾਂ ਸ਼੍ਰੋਮਣੀ ਕਮੇਟੀ ਨੇ ਉਸ ਕਿਤਾਬ ਨੂੰ ਗਲਤ ਮੰਨ ਕੇ ਵਾਪਸ ਲੈਣ ਦੀ ਕਾਰਵਾਈ ਪਾਈ। ਚਰਚਾ ਇਹ ਹੈ ਕਿ ਉਹ ਪੁਸਤਕ ਨਾਗਪੁਰ ਹੀ ਲਿਖੀ ਗਈ, ਕਿਉਂਕਿ ਉਸ ਦੇ ਲੇਖਕ ਦਾ ਕੋਈ ਅਤਾ ਪਤਾ ਨਹੀਂ ਹੈ ਅਤੇ ਨਾ ਹੀ ਕਿਸੇ ਐਡੀਸ਼ਨ ਦਾ ਜ਼ਿਕਰ ਹੈ। ਇਹ ਵਿਚਾਰ ਹਨ ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਗ੍ਰੰਥੀ ਅਤੇ ਗੁਰਦੁਆਰਾ ਬੰਗਲਾ ਸਾਹਿਬ ਦੇ ਸਾਬਕਾ ਮੁੱਖ ਗ੍ਰੰਥੀ giani jagtar singh jachak ਜੀ ਦੇ, ਜਿਨ੍ਹਾਂ ਦੀ ਪੰਥ ਪ੍ਰਸਤੀ ਨੂੰ ਮੁੱਖ ਰੱਖ ਕੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਨ 1995 ਦੇ ਵਿਸ਼ਵ ਸਿੱਖ ਸੰਮੇਲਨ ਮੌਕੇ ਆਨਰੇਰੀ ਅੰਤਰਰਾਸ਼ਟਰੀ ਸਿੱਖ ਪ੍ਰਚਾਰਕ ਦਾ ਸਨਮਾਨਜਨਕ ਅਹੁਦਾ ਵੀ ਉਹਨਾਂ ਨੂੰ ਪ੍ਰਦਾਨ ਕੀਤਾ ਗਿਆ ਸੀ। ਉਹਨਾਂ ਆਪਣੇ ਬਿਆਨ ਨੂੰ ਸੰਕੋਚਦਿਆਂ ਲਿਖਿਆ ਹੈ ਕਿ ਭਾਵੇਂ ਇਹ ਠੀਕ ਹੈ ਕਿ ਸ਼੍ਰੋਮਣੀ ਕਮੇਟੀ ਸਿੱਖ ਜਗਤ ਦੀ ਸਿਰਮੌਰ ਸੰਸਥਾ ਰਹੀ ਹੈ, ਉਸ ਦੀਆਂ ਪ੍ਰਕਾਸ਼ਨਾਵਾਂ ਨੂੰ ਵੀ ਪ੍ਰਮਾਣਿਕ ਮੰਨਿਆ ਜਾਂਦਾ ਰਿਹਾ ਹੈ, ਪਰ ਜਦੋਂ ਤੋਂ ਇਸ ਸੰਸਥਾ ਦੀ ਸੱਤਾਧਾਰੀ ਜਮਾਤ ਸ਼੍ਰੋਮਣੀ akali dal badal ਨੇ ਭਾਜਪਾ ਦੇ ਨਾਲ ਪਤੀ ਪਤਨੀ ਵਾਲੀ ਰਾਜਨੀਤਿਕ ਸਾਂਝ ਬਣਾਈ ਹੈ, ਜਿਸ ਦੇ ਹੁਣ ਆਪ ਬੁਲਾਰੇ ਬਣੇ ਬੈਠੇ ਹੋ, ਤੁਹਾਡੇ ਵਾਂਗ ਉਹ ਵੀ ਸਿੱਖ ਜਗਤ ਵਿਖੇ ਆਪਣੀ ਸਿਰਮੌਰਤਾ ਤੇ ਵਿਸ਼ਵਾਸ ਗਵਾ ਚੁੱਕੀ ਹੈ। ਹਰਿਆਣੇ ਦੀ ਵੱਖਰੀ ਕਮੇਟੀ ਹੋਂਦ ਵਿੱਚ ਆਉਣ ਦਾ ਇੱਕ ਵੱਡਾ ਕਾਰਨ ਇਹ ਵੀ ਹੈ। ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਬਾਦਲ ਸਰਕਾਰ ਵੇਲੇ ਵੀ Punjab School Education Board Chandigarh ਦੁਆਰਾ 12ਵੀਂ ਜਮਾਤ ਦੇ ਵਿਦਿਆਰਥੀਆਂ ਦੇ ਲਈ ਜੋ ਇਤਿਹਾਸ ਦੀ ਕਿਤਾਬ ਲਗਾਈ ਗਈ, ਉਸ ਵਿੱਚ ਲਿਖਿਆ ਗਿਆ ਹੈ ਕਿ ਗੁਰੂ ਤੇਗ ਬਹਾਦਰ ਜੀ ਨੂੰ ਇੱਕ ਧਾੜਵੀ ਅਤੇ ਡਾਕੂ ਮੰਨ ਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਅਤੇ ਫਿਰ ਉਹਨਾਂ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਕਿਲ੍ਹੇ ਦੇ ਚੌਂ ਪਾਸੇ ਟੰਗੇ ਗਏ। ਸਾਰੇ ਦੂਰ ਅੰਦੇਸ਼ ਸਿੱਖ ਮੰਨਦੇ ਨੇ ਕਿ ਇਹ ਸਭ ਭਾਜਪਾ ਦੀ ਨਾਗਪੁਰੀ ਮਾਂ ਸੰਸਥਾ RSS ਦੀਆਂ ਕਾਰਗੁਜ਼ਾਰੀਆਂ ਹੀ ਨੇ, ਜਿਸ ਦਾ ਮੁੱਖ ਮਨੋਰਥ ਸਿੱਖ ਪੰਥ ਨੂੰ ਹਿੰਦੂਆਂ ਦਾ ਇੱਕ ਅੰਗ ਸਿੱਧ ਕਰਨਾ ਅਤੇ ਮੁਸਲਮਾਨਾਂ ਅਤੇ ਈਸਾਈਆਂ ਦੇ ਨਾਲ ਲੜਾਉਣਾ ਹੈ, ਕਿਉਂਕਿ ਉਹਨਾਂ ਦੀ ਵੋਟ ਨੀਤੀ ਦੇ ਤਹਿਤ ਭਾਰਤ ਨੂੰ ਹਿੰਦੂ ਰਾਸ਼ਟਰ ਦੇ ਵਜੋਂ ਹਿੰਦੁਸਤਾਨ ਬਣਾਉਣ ਦੇ ਲਈ ਅਜਿਹਾ ਕਰਨਾ ਜ਼ਰੂਰੀ ਹੈ। ਗਿਆਨੀ Jachak ਜੀ ਨੇ Sikh News Express Delhi ਦੇ ਨਾਲ ਗੱਲਬਾਤ ਕਰਦਿਆਂ ਇਹ ਵੀ ਆਖਿਆ ਹੈ ਕਿ ਜੇ ਸਿਰਸਾ ਜੀ, ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਪ੍ਰਸਿੱਧ ਇਤਿਹਾਸਕਾਰ ਡਾਕਟਰ ਤਿਰਲੋਚਨ ਸਿੰਘ ਦਾ ਲਿਖਿਆ ਅਤੇ ਦਿੱਲੀ ਕਮੇਟੀ ਦਾ ਛਪਿਆ ਉਹ ਕਿਤਾਬਚਾ ਹੀ ਪੜ੍ਹ ਲੈਂਦੇ ਜਿਸ ਵਿੱਚ ਦਿੱਲੀ ਦੇ ਗੁਰਦੁਆਰਿਆਂ ਦਾ ਸੰਖੇਪ ਇਤਿਹਾਸ ਹੈ, ਤਾਂ ਉਪਰੋਕਤ ਕਿਸਮ ਦੀ ਭੁੱਲ ਉਹ ਕਦੇ ਵੀ ਨਾ ਕਰਦੇ। ਉਹਨਾਂ ਨੇ ਹੋਰ ਸਾਰੇ ਸਿੱਖ ਨੇਤਾਵਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜੇ ਗੁਰਬਾਣੀ ਅਤੇ ਗੁਰ ਇਤਿਹਾਸ ਦਾ ਗਹਿਰਾ ਬੋਧ ਨਾ ਹੋਵੇ ਤਾਂ ਉਪਰੋਕਤ ਤਰ੍ਹਾਂ ਦੀ ਬੇਤੁਕੀ ਬਿਆਨਬਾਜ਼ੀ ਤੋਂ ਬਚਣ ਦਾ ਯਤਨ ਕੀਤਾ ਜਾਵੇ। ਸਿੱਖ ਸੰਗਤ ਨੂੰ ਯਾਦ ਹੋਵੇਗਾ ਕਿ ਸਿਰਸਾ ਜੀ ਤਾਂ ਇਹ ਵੀ ਕਹਿ ਚੁੱਕੇ ਨੇ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਤਿਮ ਸੰਸਕਾਰ ਤੋਂ ਪਹਿਲਾਂ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਜੀ ਦੇ ਸਰੀਰ ਨੂੰ ਦਹੀਂ ਨਾਲ ਇਸ਼ਨਾਨ ਕਰਵਾਇਆ ਸੀ। ਤਾਂ ਬਾਕੀ ਇਸ ਸਾਰੀ ਦੀ ਸਾਰੀ ਗੱਲਬਾਤ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।